ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਕਹਾਣੀ ਸ਼ੁਰੂ ਹੁੰਦੀ ਆ, ਸਵੇਰ ਦੇ ਪੰਜ ਵਜੇ ਦਾ ਟਾਈਮ ਆ। ਬਲਵੀਰ ਕੌਰ ਦੇ ਫੋਨ ਦੀ ਘੰਟੀ ਵੱਜੀ। ਉਹਨੇ ਅੱਧੀਆਂ ਅੱਖਾਂ ਖੁੱਲੀਆਂ ਨਾਲ ਹੀ ਫੋਨ ਚੁੱਕਿਆ ਤੇ ਅੱਗੋਂ ਉਹਦੇ ਜਵਾਈ ਦਾ ਫੋਨ ਸੀ। ਉਹਨੇ ਫਟਾਫਟ ਫੋਨ ਕੱਟਿਆ ਤੇ ਰਸੋਈ ਦੇ ਵਿੱਚ ਜਾ ਕੇ ਚਾਹ ਬਣਾਈ। ਚਾਹ ਲੈ ਕੇ ਉਹ ਆਪਣੇ ਪਤੀ ਕੋਲ ਆਉਂਦੀ ਆ ਤੇ ਆਪਣੇ ਪਤੀ ਚਰਨ ਸਿੰਘ ਨੂੰ ਕਹਿੰਦੀ ਕਿ ਉੱਠੋ, ਛੇ ਵੱਜ ਗਏ ਆ, ਤੁਸੀਂ ਉੱਠ ਜਾਓ। ਤੇ ਚਰਨ ਸਿੰਘ ਕਹਿੰਦਾ, ਬਲਵੀਰ ਕੁਰੇ, ਮੈਂ ਤੈਨੂੰ ਕਿਹਾ ਸੀ, ਰਾਤ ਮੈਂ ਹਨੇਰੇ ਤੱਕ ਕੰਮ ਕੀਤਾ ਤੇ ਮੈਂ ਤੈਨੂੰ ਸੌਣ ਵੇਲੇ ਕਿਹਾ ਸੀ ਕਿ ਮੈਨੂੰ ਸਵੇਰੇ ਜਲਦੀ ਨਾ ਉਠਾਈਂ। ਤੈਨੂੰ ਪਤਾ ਨਾ ਜਦੋਂ ਮੈਂ ਸਵੇਰੇ ਜਲਦੀ ਉੱਠ ਜਾਂ ਥੱਕਿਆ ਹੋਇਆ ਹੋਵਾਂ ਤਾਂ ਫਿਰ ਮੈਂ ਸਾਰਾ ਦਿਨ ਪਰੇਸ਼ਾਨ ਰਹਿਣਾ। ਨਾਲੇ ਤੂੰ ਮੈਨੂੰ ਉਠਾ ਕੇ ਕੀ ਕਰਾਉਣਾ ਹਨਾ, ਕੰਮ ਤਾਂ ਤੂੰ ਕਰਨੇ ਨੇ ਜਿਹੜੇ ਰੋਟੀ ਪਾਣੀ ਦਾ, ਤੂੰ ਵੀ ਸੌਂ ਜਾ, ਜਦੋਂ ਨੂੰ ਆਪਾਂ ਉੱਠਾਂਗੇ, ਜਦੋਂ ਨੂੰ ਖਾਣਾ ਖਾਣਾ ਉਦੋਂ ਨੂੰ ਉੱਠਾਂਗੇ। ਤਾਂ ਬਲਵੀਰ ਕੌਰ ਕਹਿੰਦੀ, ਜ਼ਰੂਰੀ ਗੱਲ ਕਰਨੀ ਆ ਤੁਹਾਡੇ ਨਾਲ। ਚਰਨ ਸਿੰਘ ਕਹਿੰਦਾ, ਇੰਨੀ ਸਵੇਰੇ ਛੇ ਵਜੇ ਕਿਹੜੀ ਜ਼ਰੂਰੀ ਗੱਲ ਤੇਰੇ ਯਾਦ ਆ ਗਈ? ਉਹ ਕਹਿੰਦੀ, ਤੁਸੀਂ ਉੱਠ ਤਾਂ ਖੜੋ, ਅੱਗੇ ਕਿਹੜਾ ਮੈਂ ਤੁਹਾਨੂੰ ਕਦੇ ਠਾਇਆ, ਜੇ ਕੋਈ ਜ਼ਰੂਰੀ ਗੱਲ ਆ ਫੇਰ ਹੀ ਠਾਇਆ। ਤਾਂ ਚੱਲ ਚਰਨ ਸਿੰਘ ਅੱਖਾਂ ਜੀਆਂ ਖੋਲਦਾ ਤੇ ਉਹ ਕਹਿੰਦੀ, ਤੁਹਾਡੇ ਜਵਾਈ ਦਾ ਫੋਨ ਆਇਆ ਸੀ। ਆਪਣੇ ਜਵਾਈ ਦਾ ਨਾਂ ਸੁਣ ਕੇ ਚਰਨ ਸਿੰਘ ਇੱਕਦਮ ਮੰਜੇ ਤੋਂ ਉੱਠ ਗਿਆ ਤੇ ਉਹਦੀ ਸੋਚ ਪਿੱਛੇ ਚਲੀ ਗਈ। ਅਸਲ ਦੇ ਵਿੱਚ ਬਲਵੀਰ ਕੌਰ ਤੇ ਚਰਨ ਸਿੰਘ ਦੀ ਇੱਕ ਧੀ ਸੀ ਜਿਹਦਾ ਨਾਮ ਰਾਣੀ ਸੀ। ਚਾਰ ਮਹੀਨੇ ਪਹਿਲਾਂ ਉਹਨਾਂ ਨੇ ਰਾਣੀ ਦਾ ਵਿਆਹ ਕੀਤਾ। ਬਹੁਤ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਮੁੰਡਾ ਲੱਭਿਆ ਸੀ। ਪਰ ਜਦੋਂ ਦਾ ਰਾਣੀ ਦਾ ਵਿਆਹ ਹੋਇਆ ਸੀ, ਉਹ ਜਦੋਂ ਵੀ ਰਾਣੀ ਨਾਲ ਗੱਲ ਕਰਨ ਲਈ ਫੋਨ ਲਾਉਂਦੇ, ਸੱਸ ਫੋਨ ਚੁੱਕਦੀ ਤਾਂ ਉਹ ਕਹਿ ਦਿੰਦੀ ਕਿ ਤੁਹਾਡੀ ਧੀ ਰਾਣੀ ਤੇ ਮੇਰਾ ਪੁੱਤ ਹੈਪੀ ਤਾਂ ਬਾਹਰ ਘੁੰਮਣ ਗਏ ਹੋਏ ਨੇ। ਚਰਨ ਸਿੰਘ ਦੇ ਜਵਾਈ ਦਾ ਨਾਮ ਹੈਪੀ ਸੀ। ਚਰਨ ਸਿੰਘ ਫਿਰ ਫੋਨ ਕੱਟ ਦਿੰਦਾ। ਫਿਰ ਉਹ ਆਪਸ ਵਿੱਚ ਦੋਨੇ ਗੱਲਾਂ ਕਰਦੇ ਕਿ ਕਿੰਨੀ ਲੱਕੀ ਆ ਸਾਡੀ ਧੀ, ਕਿ ਜਦੋਂ ਵੀ ਅਸੀਂ ਫੋਨ ਕਰਦੇ ਆ ਕਿਤੇ ਘੁੰਮਣ ਫਿਰਨ ਗਏ ਹੁੰਦੇ ਆ, ਕਿਤੇ ਮੂਵੀ ਵੇਖਣ ਗਏ ਹੁੰਦੇ ਆ, ਵੀ ਇੰਨੀ ਸਹੁਰਿਆਂ ਦੇ ਪਿਆਰ ਦੇ ਵਿੱਚ ਭਿੱਜ ਗਈ ਵੀ ਸਾਨੂੰ ਯਾਦ ਹੀ ਨਹੀਂ ਕਰਦੀ। ਉਹਨਾਂ ਦਾ ਕਈ ਵਾਰ ਮਨ ਕੀਤਾ ਕਿ ਉਹ ਧੀ ਕੋਲ ਮਿਲ ਕੇ ਆਉਣ, ਪਰ ਫਿਰ ਉਹ ਸੋਚਦੇ ਕਿ ਨਵਾਂ ਨਵਾਂ ਵਿਆਹ ਹੋਇਆਗਾ, ਵੀ ਆਪਾਂ ਨੂੰ ਬੱਚਿਆਂ ਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ, ਹਜੇ ਰਾਣੀ ਆਪਣੇ ਘਰੇ ਰਿਲੈਕਸ ਆ। ਰਾਣੀ ਮੈਸੇਜ ਵਗੈਰਾ ਕਰ ਲੈਂਦੀ ਸੀ ਕਈ ਵਾਰੀ ਤੇ ਉਸੇ ਤੋਂ ਹੀ ਸੁੱਖ ਸਾਂਦ ਜਿਹੜੀ ਉਹਨਾਂ ਨੂੰ ਪਤਾ ਲੱਗ ਜਾਂਦੀ ਸੀ। ਉਹਨਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਜਿੱਦੇ ਵੀ ਰਾਣੀ ਦਾ ਮਨ ਹੋਇਆ ਉਹ ਆਪਣੇ ਨਾਲ ਗੱਲ ਕਰ ਲੂ। ਪਰ ਮਾਂ ਪਿਓ ਕਹਿੰਦੇ ਹੁੰਦੇ ਆ ਹਨਾ, ਇਕੱਲੇ ਮੈਸੇਜ ਨਾਲ ਨਹੀਂ ਸਰਦਾ। ਫਿਰ ਵੀ ਉਹਨਾਂ ਨੂੰ ਤਾਂਘ ਰਹਿੰਦੀ ਕਿ ਸਾਡੀ ਧੀ ਦਾ ਫੋਨ ਆਵੇ। ਅੱਜ ਜਦੋਂ ਚਰਨ ਸਿੰਘ ਨੇ ਸਵੇਰੇ ਸਵੇਰੇ ਗੱਲ ਸੁਣੀ ਕਿ ਜਵਾਈ ਦਾ ਫੋਨ ਇੰਨੀ ਜਲਦੀ, ਤੇ ਉਹ ਬਲਵੀਰ ਕੌਰ ਨੂੰ ਕਹਿੰਦਾ ਕਿ ਕੀ ਕਹਿੰਦਾ ਸੀ ਹੈਪੀ? ਉਹ ਕਹਿੰਦੀ ਕਿ ਹੈਪੀ ਕਹਿੰਦਾ ਸੀ ਕਿ ਜਲਦੀ ਨਾਲ ਮੇਰੇ ਘਰ ਆ ਜਾਓ ਵੀ ਆਪਾਂ ਨੂੰ ਬੁਲਾਇਆਗਾ। ਤੇ ਉਹ ਕਹਿੰਦਾ ਵੀ ਕੀ ਗੱਲ ਹੋ ਗਈ, ਤੂੰ ਪੁੱਛਿਆ ਨਹੀਂ?
ਤੇ ਕਹਿੰਦੀ ਨਾ, ਹੈਪੀ ਨੇ ਕਿਹਾ ਕਿ ਮੰਮੀ ਡੈਡੀ, ਤੁਸੀਂ ਜਲਦੀ ਆ ਜਾਓ, ਬਸ ਤੁਹਾਡੇ ਨਾਲ ਗੱਲ ਕਰਨੀ ਹੈ ਜ਼ਰੂਰੀ। ਤੇ ਉਹ ਡਰ ਗਏ ਦੋਨੋਂ, ਕਿਉਂਕਿ ਇੰਨੀ ਜਲਦੀ ਧੀ ਦੇ ਸਹੁਰਿਆਂ ਤੋਂ ਫੋਨ ਆਇਆ, ਜਿਹੜੀ ਧੀ ਦਾ ਚਾਰ ਮਹੀਨੇ ਪਹਿਲਾਂ ਵਿਆਹ ਹੋਇਆ ਹੋਵੇ ਹਨਾ, ਤੇ ਜਵਾਈ ਇਹ ਕਹੇ ਕਿ ਜਲਦੀ ਆ ਜਾਓ। ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਨਹਾਉਣਾ ਧੋਣਾ ਸੀ, ਫਟਾਫਟ ਉਹਨਾਂ ਨੇ ਉਵੇਂ ਹੀ ਆਪਦਾ ਮੂੰਹ ਸਿਰ ਜਾ ਸਵਾਰ ਕੇ ਤੇ ਚੱਲ ਪਏ ਆ ਧੀ ਦੇ ਘਰ ਵੱਲ। ਖਾਣਾ ਵੀ ਨਹੀਂ ਖਾਧਾ। ਜਦੋਂ ਗਏ ਤੇ ਗੇਟ ਖੁੱਲ੍ਹਾ ਹੀ ਸੀ, ਪਰ ਉਹਨਾਂ ਨੇ ਤਹਿਜੀਬ ਦੇ ਮੁਤਾਬਕ ਡੋਰ ਬੈਲ ਵਜਾਈ ਤਾਂ ਅੱਗੋਂ ਉਹਦੀ ਸੱਸ ਕਹਿੰਦੀ, ਆਜੋ ਆਜੋ, ਲੰਘ ਆਓ ਵੀਰ ਜੀ, ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀ। ਇਹ ਗੱਲ ਸੁਣ ਕੇ ਚਰਨ ਸਿੰਘ ਤੇ ਬਲਵੀਰ ਕੌਰ ਅੰਦਰ ਜਾਂਦੇ ਆ। ਅੰਦਰ ਜਾ ਕੇ ਜਦੋਂ ਵੇਖਦੇ ਆ ਕਿ ਲੌਬੀ ਦੇ ਵਿੱਚ ਉਹਨਾਂ ਦਾ ਜਵਾਈ ਹੈਪੀ ਤੇ ਉਹਨਾਂ ਦੀ ਕੁੜਮਣੀ ਬੈਠੇ ਹੁੰਦੇ ਆ। ਉਹਨਾਂ ਨੂੰ ਵੇਖ ਕੇ ਉਹ ਖੜੇ ਹੋ ਜਾਂਦੇ ਆ, ਖੈਰ ਸੁੱਖ ਪੁੱਛਦੇ ਆ, ਮਿਲਦੇ ਆ ਤੇ ਚਰਨ ਸਿੰਘ ਤੇ ਬਲਵੀਰ ਕੌਰ ਵੀ ਉਹਨਾਂ ਕੋਲ ਹੀ ਬਹਿ ਜਾਂਦੇ ਆ। ਪਾਣੀ ਧਾਣੀ ਦੇਤਾ ਉਹਦੀ ਸੱਸ ਨੇ ਉਹਨਾਂ ਨੂੰ ਤੇ ਉਹ ਬੈਠੇ ਰਹੇ। ਦੋਨੇ ਜੀ ਇੱਕ ਦੂਜੇ ਵੱਲ ਵੇਖਦੇ ਆ ਵੀ ਅਸੀਂ ਚਾਰ ਮਹੀਨਿਆਂ ਬਾਅਦ ਆਪਣੀ ਧੀ ਦੇ ਸਹੁਰੇ ਆਏ ਆ ਤੇ ਸਾਡੀ ਧੀ ਸਾਨੂੰ ਵੇਖ ਨਹੀਂ ਰਹੀ ਤੇ ਨਾ ਹੀ ਸਾਨੂੰ ਮਿਲੀ ਆ ਭੱਜ ਕੇ, ਕਿਉਂਕਿ ਉਹ ਤਾਂ ਇਸ ਚਾਅ ਨਾਲ ਆਏ ਸੀ ਵੀ ਸਾਡੀ ਧੀ ਸਾਨੂੰ ਵੇਖ ਕੇ ਸਾਨੂੰ ਚਿੰਬੜ ਕੇ ਰੋਊਗੀ ਵੀ ਚਾਰ ਮਹੀਨਿਆਂ ਬਾਅਦ ਮਿਲੇ ਆ। ਉਹ ਇੱਕ ਦੂਜੇ ਵੱਲ ਵੇਖਦੇ ਹੈਰਾਨੀ ਜਿਹੀ ਨਾਲ, ਪਰ ਉਹਨਾਂ ਦੇ ਮਨ ਦੀ ਉਤਸੁਕਤਾ ਵੱਧ ਰਹੀ ਸੀ। ਫਿਰ ਉਹਨਾਂ ਨੇ ਆਪਣੀ ਕੁੜਮਣੀ ਤੇ ਆਪਣੇ ਜਵਾਈ ਨੂੰ ਪੁੱਛਿਆ ਕਿ ਰਾਣੀ ਨਹੀਂ ਦੀਂਹਦੀ? ਜਵਾਈ ਕਹਿੰਦਾ, ਇੱਥੇ ਹੀ ਆ ਰਾਣੀ, ਕੋਈ ਗੱਲ ਨਹੀਂ, ਤੁਹਾਨੂੰ ਰਾਣੀ ਦੀਆਂ ਕਰਤੂਤਾਂ ਦੱਸਣ ਨੂੰ ਹੀ ਫੋਨ ਕੀਤਾ। ਆਪਣੇ ਜਵਾਈ ਦੇ ਮੂੰਹੋਂ ਇਹ ਗੱਲ ਸੁਣ ਕੇ ਚਰਨ ਸਿੰਘ ਨੂੰ ਬੜਾ ਓਪਰਾ ਲੱਗਿਆ, ਪਰ ਉਹ ਕੁਝ ਬੋਲਿਆ ਨਾ। ਉਹ ਕਹਿੰਦਾ ਵੀ ਕੀ ਕਰਤਾ ਰਾਣੀ ਨੇ ਇਹੋ ਜਿਹਾ? ਕਹਿੰਦਾ, ਤੁਸੀਂ ਖੁਦ ਹੀ ਪੁੱਛ ਲਓ, ਅੰਦਰ ਬੈਠੀ ਹੈ ਜਾਂ ਚਲੇ ਜਾਓ। ਚਰਨ ਸਿੰਘ ਤੇ ਬਲਵੀਰ ਕੌਰ ਉੱਥੋਂ ਉੱਠਦੇ ਆ ਤੇ ਆਪਣੀ ਧੀ ਦੇ ਬੈੱਡਰੂਮ ਵੱਲ ਜਾਂਦੇ ਆ। ਆਪਣੀ ਧੀ ਨੂੰ ਵੇਖ ਕੇ ਉਹਨਾਂ ਦੋਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਹੈਰਾਨ ਰਹਿ ਜਾਂਦੇ ਆ, ਕਿਉਂਕਿ ਉਹਨਾਂ ਦੀ ਧੀ ਦੇ ਫੇਸ ਤੇ ਸੱਟਾਂ ਦੇ ਨਿਸ਼ਾਨ ਸੀ ਤੇ ਉਹਨਾਂ ਦੀ ਧੀ ਜਿਹੜੀ ਸੋਹਣੀ ਸੁਨੱਖੀ ਇੰਨੀ, ਜਿਹਦੇ ਚਿਹਰੇ ਤੇ ਗਲੋ ਰਹਿੰਦਾ ਸੀ, ਖੁਸ਼ੀ ਰਹਿੰਦੀ ਸੀ, ਉਹ ਅੱਜ ਮਾਯੂਸ ਹੋਈ, ਉਦਾਸ ਹੋਈ ਆਪਣੇ ਬੈੱਡਰੂਮ ਦੇ ਵਿੱਚ ਬੈਠੀ ਸੀ। ਆਪਣੀ ਧੀ ਦੀ ਇਹ ਹਾਲਤ ਵੇਖ ਕੇ ਬਲਵੀਰ ਕੌਰ ਨੇ ਆਪਣੀ ਧੀ ਨੂੰ ਗਲ ਨਾਲ ਲਾਇਆ। ਚਰਨ ਸਿੰਘ ਨੇ ਆਪਣੀ ਧੀ ਦੇ ਸਿਰ ਤੇ ਹੱਥ ਰੱਖਿਆ ਤੇ ਉਹਨੂੰ ਘੁੱਟ ਕੇ ਨਾਲ ਲਾਇਆ ਤੇ ਆਪਣੀ ਧੀ ਨੂੰ ਪੁੱਛਣ ਲੱਗੇ ਕਿ ਪੁੱਤ, ਤੇਰੀ ਇਹ ਹਾਲਤ ਕਿਵੇਂ? ਉਹਨਾਂ ਨੂੰ ਆਪਣੇ ਜਵਾਈ ਤੇ ਕੁੜਮਣੀ ਤੇ ਵੀ ਬਹੁਤ ਗੁੱਸਾ ਆਇਆ ਤੇ ਉਹ ਕਹਿੰਦੀ, ਡੈਡੀ, ਤੁਸੀਂ ਤਾਂ ਮੈਨੂੰ ਵਿਆਹ ਕਰਾ ਕੇ ਮੁੜ ਕੇ ਮੇਰੀ ਬਾਤ ਹੀ ਨਹੀਂ ਪੁੱਛੀ, ਚਾਰ ਮਹੀਨਿਆਂ ਤੋਂ ਮੈਂ ਕੀ ਕੁਝ ਸਹਿ ਰਹੀ ਹਾਂ, ਤੁਸੀਂ ਤਾਂ ਮੈਨੂੰ ਪੁੱਛਿਆ ਹੀ ਨਹੀਂ। ਚਰਨ ਸਿੰਘ ਕਹਿੰਦਾ, ਧੀਏ, ਅਸੀਂ ਕਿੰਨੇ ਵਾਰ ਤਾਂ ਕਾਲ ਕੀਤੀ ਆ, ਕਿੰਨੇ ਵਾਰ ਫੋਨ ਕੀਤਾ, ਤੁਹਾਡੇ ਮੰਮੀ ਚੱਕਦੇ ਨੇਗੇ, ਤੁਸੀਂ ਤਾਂ ਕਦੇ ਗੱਲ ਹੀ ਨਹੀਂ ਕੀਤੀ, ਸਾਨੂੰ ਕੀ ਪਤਾ ਸੀ ਹਨਾ, ਸਾਨੂੰ ਗੱਲ ਦੱਸ ਪੂਰੀ ਕੀ ਆ। ਉਹ ਕਹਿੰਦੀ, ਆਪਣੇ ਜਵਾਈ ਨੂੰ ਹੀ ਪੁੱਛ ਲਓ। ਚਲੋ ਉਹ ਆਪਣੀ ਧੀ ਨੂੰ ਲੌਬੀ ਦੇ ਵਿੱਚ ਲੈ ਆਉਂਦੇ ਆ ਤੇ ਉੱਥੇ ਬਹਿ ਜਾਂਦੇ ਆ ਪੰਜੇ ਜਾਣੇ। ਚਰਨ ਸਿੰਘ ਆਪਣੇ ਜਵਾਈ ਨੂੰ ਪੁੱਛਦਾ ਕਿ ਮੇਰੀ ਧੀ ਦਾ ਜਿਹੜਾ ਚਿਹਰਾ ਇਹ ਇਦਾਂ ਕਿਉਂ ਹੋਇਆ? ਉਹ ਕਹਿੰਦਾ, ਆਪਣੀ ਧੀ ਨੂੰ ਹੀ ਪੁੱਛ ਲਾ। ਜਦੋਂ ਉਹ ਇਦਾਂ ਗੱਲਾਂ ਕਰਨ ਲੱਗ ਜਾਂਦੇ ਆ ਤਾਂ ਬਲਵੀਰ ਕੌਰ ਦੀ ਕੁੜਮਣੀ ਕਹਿੰਦੀ, ਦੇਖੋ ਭਰਾ ਜੀ, ਜੇ ਤੁਹਾਡੀ ਧੀ ਆਪਣੇ ਬੰਦੇ ਦੇ ਹੁੰਦੇ ਬਗਾਨੇ ਮਰਦਾਂ ਨਾਲ ਗੱਲਾਂ ਕਰੂ ਤੇ ਫਿਰ ਇਹੀ ਹਸ਼ਰ ਹੋਊ। ਚਰਨ ਸਿੰਘ ਨੂੰ ਬਹੁਤ ਗੁੱਸਾ ਆਇਆ ਕਿਉਂਕਿ ਉਹ ਆਪਣੀ ਧੀ ਬਾਰੇ ਜਾਣਦਾ ਸੀ। ਉਹ ਕਹਿੰਦਾ, ਭੈਣ ਜੀ, ਅਸੀਂ ਪਹਿਲੀ ਵਾਰ ਆਏ ਹਾਂ ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉੱਚਾ ਬੋਲੀਏ, ਮੇਰੀ ਧੀ ਬਾਰੇ ਗੱਲ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ, ਮੈਨੂੰ ਪੂਰੀ ਗੱਲ ਦੱਸੋ ਕੀ ਆ, ਬੁਝਾਰਤਾਂ ਨਾ ਪਾਓ। ਤਾਂ ਅੱਗੋਂ ਹੈਪੀ ਕਹਿੰਦਾ, ਆਪਣੀ ਧੀ ਦਾ ਤਾਂ ਪੱਖ ਤੁਹਾਨੂੰ ਕਰਨਾ ਆਉਂਦਾ, ਸਾਡੀਆਂ ਵੀ ਸੁਣੋ।
ਫਿਰ ਚਰਨ ਸਿੰਘ ਕਹਿੰਦਾ ਕਿ ਚਲੋ ਦੱਸੋ। ਹੈਪੀ ਕਹਿੰਦਾ ਕਿ ਤੇਰੀ ਧੀ ਕਰੈਕਟਰਲੈਸ ਆ, ਇਹ ਲੋਕਾਂ ਨਾਲ ਗੱਲਾਂ ਕਰਦੀ ਆ, ਹੋਰਾਂ ਮਰਦਾਂ ਨਾਲ ਗੱਲਾਂ ਕਰਦੀ ਆ। ਇਹ ਗੱਲ ਸੁਣ ਕੇ ਚਰਨ ਸਿੰਘ ਖੜਾ ਹੋ ਗਿਆ ਤੇ ਉਹ ਆਪਣੇ ਜਵਾਈ ਨੂੰ ਕਹਿੰਦਾ ਕਿ ਤੂੰ ਇਹ ਨਾ ਭੁੱਲ ਕਿ ਮੈਂ ਤੇਰਾ ਸਹੁਰਾ ਗਾ ਤੇ ਮੈਂ ਆਪਣੀ ਧੀ ਦੇ ਕੇ ਤੈਨੂੰ ਪੁੱਤ ਬਣਾਇਆ, ਪਰ ਉਹਦਾ ਮਤਲਬ ਇਹ ਨਹੀਂ ਕਿ ਤੂੰ ਮੇਰੀ ਧੀ ਬਾਰੇ ਇੰਨਾ ਕੁਝ ਬੋਲ ਜਾਏਗਾ ਤੇ ਮੈਂ ਸੁਣ ਲੂੰਗਾ। ਬੰਦਿਆਂ ਵਾਂਗੂ ਗੱਲ ਦੱਸੋ ਕੀ ਆ। ਬਲਵੀਰ ਕੌਰ ਨੇ ਆਪਣੇ ਪਤੀ ਨੂੰ ਸ਼ਾਂਤ ਕੀਤਾ ਤੇ ਬੈਠਣ ਦਾ ਇਸ਼ਾਰਾ ਕੀਤਾ। ਚਰਨ ਸਿੰਘ ਬੈਠ ਗਿਆ ਤੇ ਫਿਰ ਰਾਣੀ ਨੇ ਦੱਸਣਾ ਸ਼ੁਰੂ ਕੀਤਾ ਕਿ ਡੈਡੀ ਜੀ, ਚਾਰ ਮਹੀਨੇ ਹੋ ਗਏ ਮੇਰੇ ਵਿਆਹ ਨੂੰ। ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਮੈਨੂੰ ਇਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਤੂੰ ਮੇਕਅਪ ਨਹੀਂ ਕਰਨਾ, ਤੂੰ ਕਿਸੇ ਨਾਲ ਬੋਲਣਾ ਨਹੀਂ, ਤੂੰ ਕਿਸੇ ਨਾਲ ਜ਼ਿਆਦਾ ਹੱਸਣਾ ਨਹੀਂ। ਕਹਿੰਦੀ ਬੰਦਿਆਂ ਨਾਲ ਤਾਂ ਚਲੋ ਮੈਂ ਕੀ ਗੱਲ ਕਰਨੀ ਆ ਕਿਸੇ ਨਾਲ, ਹਨਾ, ਮੈਨੂੰ ਕਹਿੰਦੇ ਇਹ ਸਹੇਲੀਆਂ ਨਾਲ, ਕੁੜੀਆਂ ਨਾਲ, ਜੇ ਕੋਈ ਰਿਸ਼ਤੇਦਾਰ ਆਉਂਦਾ ਉਹਦੇ ਨਾਲ ਵੀ ਬੋਲਣ ਨਹੀਂ ਦਿੰਦੇ, ਹੱਸਣ ਨਹੀਂ ਦਿੰਦੇ। ਕਈ ਵਾਰੀ ਜੇ ਮੈਂ ਵੈਸੇ ਹੀ ਕੋਈ ਫੋਨ 'ਤੇ ਕੋਈ ਦੇਖ ਰਹੀ ਹਾਂ, ਹੈ ਨਾ, ਕੁਛ ਜਾਂ ਟੀ ਵੀ 'ਤੇ ਵੇਖ ਰਹੀ ਹਾਂ, ਉਹ ਵੇਖ ਕੇ ਹੱਸ ਲਵਾਂ ਤਾਂ ਵੀ ਮੈਨੂੰ ਕੁੱਟਦੇ ਮਾਰਦੇ ਆ ਅਤੇ ਮੈਨੂੰ ਬੁਰਾ ਭਲਾ ਬੋਲਦੇ ਆ। ਇੱਕ ਦਿਨ ਮੈਨੂੰ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੈਂ ਉਹਦੇ ਨਾਲ ਕਾਫੀ ਗੱਲਾਂ ਕਰ ਰਹੀ ਸੀ। ਤੁਹਾਨੂੰ ਪਤਾ ਪਾਪਾ, ਮੈਂ ਸਾਰੇ ਭੈਣ ਭਰਾਵਾਂ ਦੀ ਲਾਡਲੀ ਸੀ, ਮਾਮੇ ਭੂਆ ਦੀ, ਮੈਨੂੰ ਸਾਰੇ ਫੋਨ ਕਰ ਲੈਂਦੇ ਸੀਗੇ। ਜਦੋਂ ਫੋਨ ਆਉਂਦੇ ਤਾਂ ਇਹਨੇ ਮੇਰੇ 'ਤੇ ਇਲਜ਼ਾਮ ਲਾਉਣੇ ਕਿ ਤੂੰ ਮੁੰਡਿਆਂ ਨਾਲ ਗੱਲਾਂ ਕਰਦੀ ਆ। ਅਤੇ ਮਾਮਾ ਜੀ ਦਾ ਮੁੰਡਾ ਮੈਨੂੰ ਮਿਲਣ ਆਇਆ, ਉਹਨੇ ਹਜੇ ਆ ਕੇ ਚਾਹ ਹੀ ਪੀਤੀ ਸੀ ਕਿ ਹੈਪੀ ਬਿਨਾਂ ਬੁਲਾਏ ਉਹਨਾਂ ਨੂੰ ਅੰਦਰ ਚਲਾ ਗਿਆ ਅਤੇ ਉਹ ਵੀ ਸਮਝ ਗਿਆ, ਹੈ ਨਾ, ਅਤੇ ਵੀ ਉਹ ਉੱਠ ਕੇ ਚਲਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਕੁੱਟਮਾਰ ਕੀਤੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਜਦੋਂ ਵੀ ਤੁਸੀਂ ਫੋਨ ਕਰਦੇ ਸੀ, ਮੇਰੀ ਮੰਮੀ ਚੁੱਕਦੀ ਸੀ, ਮੈਂ ਕੋਲ ਹੀ ਬੈਠੀ ਹੁੰਦੀ ਸੀ, ਇਹ ਮੈਨੂੰ ਫੋਨ ਵੀ ਨਹੀਂ ਚੁੱਕਣ ਦਿੰਦੇ ਸੀ। ਈਵਨ ਕਿ ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਵੀ ਇਹ ਮੇਰੇ ਪਿੱਛੇ ਬਾਥਰੂਮ ਦੇ ਵਿੱਚ ਗੇਟ 'ਤੇ ਖੜ੍ਹੇ ਰਹਿੰਦੇ ਹੈਗੇ। ਪਤਾ ਨਹੀਂ ਇਹਨਾਂ ਨੂੰ ਕੀ ਸ਼ੱਕ ਆ, ਕੀ ਸ਼ੱਕ ਕਰਨ ਦੀ ਬਿਮਾਰੀ ਆ। ਇੱਕ ਬੰਦੇ ਨੂੰ ਆਪਾਂ ਮੰਨ ਲਾਂਗੇ ਬਿਮਾਰੀ ਹੋਊ, ਪਰ ਮੰਮੀ ਦਾ ਵੀ ਇਹੀ ਹਾਲ ਆ। ਇਹਨਾਂ ਦੋਨਾਂ ਨੇ ਰਲ ਕੇ ਮੇਰਾ ਜਿਉਣਾ ਹਰਾਮ ਕੀਤਾ ਹੋਇਆ। ਅਤੇ ਜਦੋਂ ਵੀ ਮੈਂ ਇਹ ਗੱਲ ਕਹਿੰਦੀ ਸੀ ਕਿ ਮੈਂ ਆਪਣੇ ਪੇਕੇ ਜਾਣਾ, ਤਾਂ ਮੈਨੂੰ ਹੈਪੀ ਇਹ ਗੱਲ ਕਹਿੰਦਾ ਸੀ ਕਿ ਤੂੰ ਚੱਲੀ ਹੋਵੇਂਗੀ ਆਪਣੇ ਪੁਰਾਣੇ ਯਾਰ ਬੇਲੀਆਂ ਨੂੰ ਮਿਲਣ। ਇਹੀ ਲਫ਼ਜ਼ ਇਹ ਮੈਨੂੰ ਬੋਲਦਾ। ਇਸ ਕਰਕੇ ਮੈਂ ਕਦੇ ਜਿੱਦ ਨਹੀਂ ਕੀਤੀ ਸੀ ਕਿ ਮੈਂ ਪੇਕੇ ਜਾਣਾ, ਕਿਉਂਕਿ ਤੁਸੀਂ ਮੈਨੂੰ ਇੱਕੋ ਹੀ ਗੱਲ ਸਿਖਾਈ ਸੀ ਕਿ ਪੁੱਤ ਤੇ ਅਸੀਂ ਤੈਨੂੰ ਇਹੀ ਸੰਸਕਾਰ ਦਿੱਤੇ ਆ ਕਿ ਜਦੋਂ ਵੀ ਤੂੰ ਸਹੁਰੇ ਘਰ ਜਾਵੇਂਗੀ ਤੇ ਸਹੁਰੇ ਘਰ ਸਾਰਿਆਂ ਤੋਂ ਵੱਧ ਤੂੰ ਆਪਣੇ ਘਰ ਵਾਲੇ ਦੀ ਸੁਣਨੀ ਆ ਅਤੇ ਆਪਣੀ ਸੱਸ ਦੀ ਵੀ ਸੁਣਨੀ ਆ। ਅਸੀਂ ਤੇਰੇ ਕੁਝ ਨਹੀਂ ਲੱਗਦੇ, ਸਾਡੀਆਂ ਸਾਡੀ ਫਿਕਰ ਨਾ ਕਰੀਂ, ਤੈਨੂੰ ਉਹਨਾਂ ਦੀ ਫਿਕਰ ਹੋਣੀ ਚਾਹੀਦੀ ਆ। ਪਾਪਾ, ਮੈਂ ਪੂਰਾ ਚਾਰ ਮਹੀਨੇ ਇਹਨਾਂ ਨਾਲ ਐਡਜਸਟ ਕਰਕੇ ਦੇਖਿਆ, ਪਰ ਇਹ ਤਾਂ ਮੈਨੂੰ ਇਨਸਾਨ ਹੀ ਨਹੀਂ ਸਮਝਦੇ। ਇਹ ਤਾਂ ਮੇਰੇ ਨਾਲੋਂ ਪਸ਼ੂਆਂ ਨਾਲੋਂ ਵੀ ਭੈੜਾ ਸਲੂਕ ਕਰਦੇ ਆ। ਮੈਨੂੰ ਕੋਈ ਖਾਣ ਪੀਣ ਦੀ ਸੁੱਧ ਨਹੀਂ, ਮੈਨੂੰ ਕੋਈ ਪਹਿਨਣ ਦੀ ਸੁੱਧ ਨਹੀਂ। ਜੇ ਮੈਂ ਕੋਈ ਵੀ ਗੱਲ ਕਰਾਂ ਤਾਂ ਮੇਰੀ ਗੱਲ ਨੂੰ ਉਲਟਾ ਲੈਂਦੇ ਆ। ਆਪ ਹੈਪੀ ਜਦੋਂ ਜਾਂਦਾ ਘਰੋਂ, ਸਵੇਰੇ ਜਾ ਕੇ ਅੱਧੀ ਅੱਧੀ ਰਾਤ ਤੱਕ ਮੁੜਦਾ, ਅਤੇ ਜੇ ਮੈਂ ਆਏ ਨੂੰ ਪੁੱਛ ਲਾਂ ਵੀ ਤੁਸੀਂ ਕਿੱਥੇ ਗਏ ਸੀ, ਤਾਂ ਬਿਨਾਂ ਕੁਝ ਮੈਨੂੰ ਕਹੇ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ। ਅਤੇ ਉੱਤੋਂ ਜੇ ਮੈਂ ਮੰਮੀ ਨੂੰ ਕਹਿਣੀ ਆ ਕਿ ਮੰਮੀ ਬਿਨਾਂ ਗੱਲ ਤੋਂ ਕੁੱਟਦੇ ਮਾਰਦੇ ਆ, ਤਾਂ ਮੰਮੀ ਕਹਿ ਦਿੰਦੇ ਆ ਕਿ ਜਿਹੜੀਆਂ ਔਰਤਾਂ ਹੁੰਦੀਆਂ ਉਹ ਬੰਦਿਆਂ ਨੂੰ ਕਦੇ ਸਵਾਲ ਨਹੀਂ ਕਰਦੀਆਂ। ਪਾਪਾ, ਤੁਹਾਨੂੰ ਪਤਾ ਪੜ੍ਹਿਆ ਲਿਖਿਆ ਜ਼ਮਾਨਾ, ਅੱਜ ਕੱਲ੍ਹ ਔਰਤਾਂ ਬੰਦਿਆਂ ਦੇ ਬਰਾਬਰ ਕਮਾਉਂਦੀਆਂ ਨੇ, ਔਰਤਾਂ ਤਾਂ ਪੁਲਾੜ ਤੱਕ ਪਹੁੰਚ ਗਈਆਂ ਨੇ ਅਤੇ ਇਹ ਮੈਨੂੰ ਘਰ 'ਚ ਇੱਕ ਸਵਾਲ ਨਹੀਂ ਪੁੱਛਣ ਦਿੰਦੇ। ਮੈਂ ਪੜ੍ਹੀ ਲਿਖੀ ਹਾਂ, ਮੈਂ ਆਪਣੇ ਲਈ ਜੀ ਸਕਦੀ ਹਾਂ। ਜੇ ਮੈਂ ਕਈ ਵਾਰੀ ਫੋਨ ਵੇਖਣ ਲੱਗ ਜਾਂਦੀ ਤਾਂ ਵੀ ਇਹਨਾਂ ਨੇ ਮੇਰੇ 'ਤੇ ਸ਼ੱਕ ਕਰਨਾ, ਮੇਰੀ ਫੇਸਬੁੱਕ ਫਰੈਂਡ ਲਿਸਟ ਇਹਨਾਂ ਨੇ ਵੇਖੀ, ਇਹਨਾਂ ਨੇ ਇੱਕ ਇੱਕ ਜਿਹੜਾ ਮੇਰਾ ਫਰੈਂਡ ਸੀ ਉਹਦੇ ਬਾਰੇ ਪੁੱਛਿਆ, ਆਹ ਕੌਣ ਆ, ਇਹ ਤੇਰਾ ਕੀ ਲੱਗਦਾ, ਉਹਨਾਂ ਤੇ ਭੈੜੇ ਭੈੜੇ ਇਲਜ਼ਾਮ ਲਾਉਣੇ। ਈਵਨ ਕਿ ਇਹਨਾਂ ਨੇ ਉਸ ਤੋਂ ਬਾਅਦ ਮੈਨੂੰ ਫੋਨ ਵੀ ਚੱਕਣ ਨਹੀਂ ਦਿੱਤਾ ਤੇ ਟੀਵੀ ਵੀ ਮੈਨੂੰ ਦੇਖਣ ਨਹੀਂ ਦਿੰਦੇ, ਵੀ ਇਸ ਤੋਂ ਵੱਧ ਕੈਦ ਕੀ ਹੋ ਸਕਦੀ ਆ। ਚਰਨ ਸਿੰਘ ਖੜਾ ਹੋ ਗਿਆ ਤੇ ਆਪਣੇ ਜਵਾਈ ਨੂੰ ਕਹਿੰਦਾ, ਤੈਨੂੰ ਪਤਾ ਮੈਂ ਆਪਣੀ ਧੀ ਨੂੰ ਪੁੱਤਾਂ ਨਾਲੋਂ ਵੀ ਵੱਧ ਕੇ ਰੱਖਿਆ ਤੇ ਮੇਰੀ ਧੀ ਦੀ ਇਹ ਮਜਾਲ ਨਹੀਂ ਸੀ ਕਿ ਮੇਰੇ ਕਹੇ ਤੋਂ ਉਹ ਇੱਕ ਇੰਚ ਵੀ ਬਾਹਰ ਹੁੰਦੀ। ਆਪਣੀ ਇੱਜ਼ਤ ਲੈ ਕੇ ਇਹ ਤੇਰੇ ਘਰ ਆਈ ਆ, ਇਸ ਤੋਂ ਬਾਅਦ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹ ਇੱਜ਼ਤ ਨੂੰ ਕੋਈ ਦਾਗ ਲਾਵੇ, ਕਿਉਂਕਿ ਹੁਣ ਇਹ ਦੋ ਘਰਾਂ ਦੀ ਇੱਜ਼ਤ ਆ। ਤਾਂ ਹੈਪੀ ਵੀ ਖੜਾ ਹੋ ਜਾਂਦਾ ਤੇ ਆਪਣੇ ਸਹੁਰੇ ਨੂੰ ਕਹਿੰਦਾ, ਚੰਗਾ ਚੰਗਾ, ਜੇ ਤੁਹਾਡੀ ਧੀ ਇੰਨੀ ਚੰਗੀ ਆ ਤਾਂ ਤੁਸੀਂ ਲੈ ਜਾਓ, ਮੈਂ ਵੇਖਦਾ ਤੁਸੀਂ ਕਿੰਨਾ ਕੁ ਚਿਰ ਇਹਨੂੰ ਰੱਖੋਗੇ। ਚਰਨ ਸਿੰਘ ਕਹਿੰਦਾ, ਜੇ ਮੈਂ ਆਪਣੀ ਧੀ ਨੂੰ ਪੱਚੀ ਸਾਲਾਂ ਦੀ ਕਰ ਸਕਦਾ ਤਾਂ ਉਸ ਤੋਂ ਬਾਅਦ ਵੀ ਮੈਨੂੰ ਰੱਖ ਸਕਦਾ। ਤੁਹਾਡੇ ਵਰਗੇ ਦਰਿੰਦਿਆਂ ਦੇ ਕੋਲ ਛੱਡਣ ਨਾਲੋਂ ਤਾਂ ਚੰਗਾ ਮੈਂ ਆਪਣੀ ਧੀ ਨੂੰ ਲੈ ਜਾਵਾਂ। ਸਿੰਘ ਕਹਿੰਦਾ, ਬਸ ਮੈਨੂੰ ਪਤਾ ਲੱਗ ਗਿਆ ਕਿੰਨੀ ਕੁ ਤਹਿਜੀਬ ਆ ਤੈਨੂੰ ਵੱਡਿਆਂ ਨਾਲ ਗੱਲ ਕਰਨ ਦੀ। ਅਸੀਂ ਪਹਿਲੀ ਵਾਰ ਤੇਰੇ ਘਰ ਆਏ ਆ ਤੇ ਤੂੰ ਸਾਡੀ ਚੰਗੀ ਇੱਜ਼ਤ ਕਰ ਰਿਹਾ। ਤੂੰ ਇਹ ਭੁੱਲ ਗਿਆ ਕਿ ਅਸੀਂ ਰਾਣੀ ਦਾ ਤੇਰੇ ਨਾਲ ਵਿਆਹ ਕੀਤਾ, ਤੇਰੇ ਨਾਮ ਰਜਿਸਟਰੀ ਨਹੀਂ ਕਰਾਈ ਹੈਗੀ। ਮੇਰੀ ਧੀ ਕੋਈ ਪਲਾਟ ਨਹੀਂ ਹੈਗਾ ਕਿ ਤੇਰੇ ਨਾਲ ਵਿਆਹ ਹੋ ਗਿਆ ਤੇ ਤੇਰੇ ਨਾਲ ਰਜਿਸਟਰੀ ਹੋ ਗਈ ਤੇ ਮੈਂ ਇਹਨੂੰ ਲਿਜਾ ਹੀ ਨਹੀਂ ਸਕਦਾ। ਅੱਜ ਤੋਂ ਬਾਅਦ ਮੇਰੀ ਧੀ ਨਾਲ ਤੇਰਾ ਕੋਈ ਰਿਸ਼ਤਾ ਨਹੀਂ, ਨਾ ਸਾਡੇ ਨਾਲ ਕੋਈ ਰਿਸ਼ਤਾ। ਤੁਸੀਂ ਆਪਣੇ ਘਰੇ ਚੰਗੇ ਤੇ ਅਸੀਂ ਆਪਣੇ ਘਰੇ ਚੰਗੇ। ਮੈਂ ਤਾਂ ਆਪਣੀ ਧੀ ਤੇ ਕਦੇ ਹੱਥ ਨਹੀਂ ਚੁੱਕਿਆ ਸੀ, ਕਦੇ ਉਹਨੂੰ ਝਿੜਕ ਕੇ ਨਹੀਂ ਪਿਆ ਸੀ ਤੇ ਤੁਸੀਂ ਮੇਰੀ ਧੀ ਦੀ ਇਹ ਹਾਲਤ ਕਰਤੀ। ਤੁਹਾਡੇ ਵਰਗੇ ਜੰਗਲੀ ਲੋਕਾਂ ਦੀ ਸੋਚ ਕਰਕੇ ਅੱਜ ਕੱਲ੍ਹ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਆਪਣੀ ਧੀ ਦੀ ਹਾਲਤ ਵੇਖ ਕੇ ਮੈਂ ਤਾਂ ਜਾਨ ਨਿਕਲ ਗਈ। ਮੈਂ ਤਾਂ ਆਪਣੀ ਧੀ ਦੇ ਕਿਤੇ ਖਰੋਂਚ ਨਹੀਂ ਆਉਣ ਦਿੱਤੀ ਸੀ ਤੇ ਤੁਸੀਂ ਧੀ ਮੇਰੀ ਧੀ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ। ਅੱਜ ਤੋਂ ਬਾਅਦ ਆਪਣੇ ਸਾਰੇ ਰਿਸ਼ਤੇ ਖਤਮ ਆ। ਇਹ ਕਹਿ ਕੇ ਜਦੋਂ ਚਰਨ ਸਿੰਘ ਆਪਣੀ ਧੀ ਨੂੰ ਕਹਿੰਦਾ ਕਿ ਚੱਲ ਪੁੱਤ, ਕੱਪੜੇ ਪਾ ਬੈਗ 'ਚ ਤੇ ਚੱਲੀਏ। ਪਰ ਬਲਵੀਰ ਕੌਰ ਕਹਿੰਦੀ ਵੀ ਸੋਚ ਲਓ ਇੱਕ ਵਾਰ ਹਨਾ, ਇਹ ਰਿਸ਼ਤੇ ਕਿਹੜਾ ਰੋਜ਼ ਹੀ ਜੁੜਦੇ ਆ, ਵੀ ਆਪਾਂ ਸਮਾਂ ਦੇ ਦਿੰਨੇ ਆ। ਤੇ ਹੈਪੀ ਕਹਿੰਦਾ, ਨਹੀਂ ਨਹੀਂ, ਮੈਨੂੰ ਨਹੀਂ ਲੋੜ ਤੁਹਾਡੀ ਧੀ ਦੀ, ਲੈ ਜਾਓ। ਪਰ ਹੈਪੀ ਦੀ ਮਾਂ ਗੱਲ ਨੂੰ ਟਾਲਦੀ ਹੋਈ ਕਹਿੰਦੀ ਆ ਕਿ ਵੀਰ ਜੀ, ਤੁਸੀਂ ਇੰਨਾ ਗੁੱਸਾ ਨਾ ਕਰੋ, ਮੈਂ ਮੰਨਦੀ ਆ ਕਈ ਗੱਲਾਂ ਤੇ ਹੈਪੀ ਗਲਤ ਹੁੰਦਾ, ਪਰ ਇਹ ਰਿਸ਼ਤੇ ਇਸ ਤਰ੍ਹਾਂ ਨਹੀਂ ਨਾ ਤੋੜੇ ਜਾਂਦੇ ਹੁੰਦੇ। ਕਿਉਂਕਿ ਹੈਪੀ ਦੀ ਮਾਂ ਨੂੰ ਆਪਣੇ ਸ਼ਰੀਕੇ ਕਬੀਲੇ ਤੇ ਰਿਸ਼ਤੇਦਾਰਾਂ ਦੀ ਫਿਕਰ ਸੀ ਕਿ ਮੈਂ ਕੀ ਕਹੂੰਗੀ ਕਿ ਚਾਰ ਮਹੀਨਿਆਂ ਬਾਅਦ ਹੀ ਆਪਣੀ ਨੂੰਹ ਆ ਜਿਹੜੀ ਉਹ ਕੁੱਟ ਕੇ ਕੱਢਤੀ, ਵੀ ਮੈਨੂੰ ਤਾਂ ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰ ਦੇਣੇ ਆ। ਇਸ ਕਰਕੇ ਉਹ ਠੰਡੀਆਂ ਛਿੜਕਣ ਦੀ ਕੋਸ਼ਿਸ਼ ਕਰਦੀ ਆ ਤੇ ਬਲਵੀਰ ਕੌਰ ਆਪਣੇ ਪਤੀ ਨੂੰ ਕਹਿੰਦੀ ਆ ਕਿ ਇੱਕ ਵਾਰ ਆਪਾਂ ਵੈਸੇ ਰਾਣੀ ਨੂੰ ਲੈ ਜਾਂਦੇ ਆ ਦਸ ਦਿਨ ਲਈ, ਦਸ ਦਿਨ ਬਾਅਦ ਹੈਪੀ ਲੈ ਆਊਗਾ, ਵੀ ਉਸ ਤੋਂ ਬਾਅਦ ਆਪਾਂ ਆਉਂਦੇ ਜਾਂਦੇ ਰਵਾਂਗੇ। ਚਲੋ ਜ਼ਿਆਦਾ ਕਹਿਣ ਤੇ ਚਰਨ ਸਿੰਘ ਮੰਨ ਗਿਆ। ਇੱਕ ਵਾਰ ਤਾਂ ਉਹ ਆਪਣੀ ਧੀ ਨੂੰ ਲੈ ਗਿਆ। ਦਸ ਦਿਨ ਬਾਅਦ ਹੈਪੀ ਵਿਚਾਰਾ ਜਿਹਾ ਬਣ ਕੇ ਰਾਣੀ ਨੂੰ ਲੈਣ ਗਿਆ ਤੇ ਆਪਣੇ ਸਹੁਰਾ ਸਾਹਿਬ ਨੂੰ ਕਹਿੰਦਾ ਕਿ ਡੈਡੀ ਜੀ, ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇੰਨੀ ਉੱਚੀ ਆਵਾਜ਼ 'ਚ ਤੁਹਾਡੇ ਨਾਲ ਗੱਲ ਨਹੀਂ ਕਰਨੀ ਚਾਹੀਦੀ ਸੀ। ਰਾਣੀ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੇ ਅੱਤਿਆਚਾਰ ਕੀਤਾ, ਅੱਜ ਤੋਂ ਬਾਅਦ ਅਜਿਹਾ ਕਦੇ ਨਹੀਂ ਹੋਊਗਾ। ਚਰਨ ਸਿੰਘ ਦੇ ਮਨ ਨੂੰ ਸਕੂਨ ਮਿਲਿਆ ਤੇ ਬਲਵੀਰ ਕੌਰ ਕਹਿਣ ਲੱਗੀ ਕਿ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਗੁੱਸੇ ਦੇ ਵਿੱਚ ਲਏ ਗਏ ਫੈਸਲੇ ਆ ਜਿਹੜੇ ਉਹ ਗਲਤ ਹੁੰਦੇ ਆ, ਵੀ ਦੇਖੋ ਇਹਨਾਂ ਦੀ ਆਪੇ ਸੁਰਤ ਟਿਕਾਣੇ ਆ ਗਈ। ਚਲੋ ਉਹ ਆਪਣੀ ਧੀ ਨੂੰ ਹੈਪੀ ਨਾਲ ਤੋਰ ਦਿੰਦੇ ਆ।
ਪੰਜ ਛੇ ਦਿਨ ਤੱਕ ਉਹ ਫੋਨ ਕਰਦੇ ਰਹਿੰਦੇ ਆ ਤੇ ਉਹਨਾਂ ਦੀ ਧੀ ਉਹਨਾਂ ਨਾਲ ਗੱਲ ਕਰਦੀ ਆ। ਉਸ ਤੋਂ ਬਾਅਦ ਫਿਰ ਉਹਨਾਂ ਦੀ ਧੀ ਦਾ ਫੋਨ ਬੰਦ ਆਉਣ ਲੱਗ ਜਾਂਦਾ ਤੇ ਇੱਕ ਦਿਨ ਚਰਨ ਸਿੰਘ ਡਿਊਟੀ ਗਿਆ, ਆਪਣੀ ਧੀ ਦੇ ਸਹੁਰੇ ਘਰ ਗਿਆ। ਜਦੋਂ ਉਹਨੇ ਡੋਰ ਬੈਲ ਵਜਾਈ ਤਾਂ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਉਹਨੇ ਆਪਣੀ ਧੀ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਫੋਨ ਵੀ ਉਹਦਾ ਬੰਦ ਆ ਰਿਹਾ ਸੀ। ਫਿਰ ਉਹਨੇ ਦੁਬਾਰਾ ਫਿਰ ਡੋਰ ਬੈਲ ਵਜਾਈ ਤਾਂ ਅੱਗੋਂ ਉਹਦੀ ਕੁੜਮਣੀ ਨੇ ਦਰਵਾਜ਼ਾ ਖੋਲ੍ਹਿਆ ਤੇ ਜਦੋਂ ਉਹ ਅੰਦਰ ਆਇਆ ਤੇ ਉਹ ਕਹਿੰਦਾ ਵੀ ਭੈਣ ਜੀ ਰਾਣੀ? ਕਹਿੰਦੀ ਰਾਣੀ ਤਾਂ ਹੈ ਨਹੀਂ, ਰਾਣੀ ਤੇ ਹੈਪੀ ਤਾਂ ਬਾਹਰ ਗਏ ਹੋਏ ਨੇਗੇ। ਕਹਿੰਦਾ ਮੈਨੂੰ ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ ਵੀ ਨਾ ਹੀ ਰਾਣੀ ਦਾ ਫੋਨ ਲੱਗ ਰਿਹਾ। ਤਾਂ ਉਹਦੀ ਕੁੜਮਣੀ ਕਹਿੰਦੀ ਕਿ ਫੋਨ ਇਸ ਲਈ ਬੰਦ ਆ ਕਿਉਂਕਿ ਉਹ ਆਊਟ ਆਫ ਸਟੇਟ ਗਏ ਹੋਏ ਆ, ਸ਼ਾਇਦ ਉੱਥੇ ਰੇਂਜ ਵਗੈਰਾ ਨਹੀਂ ਹੋਣੀ। ਤਾਂ ਚਰਨ ਸਿੰਘ ਨੂੰ ਇਹ ਹੋ ਜਾਂਦਾ ਵੀ ਸ਼ਾਇਦ ਗਏ ਹੋਣਗੇ, ਚਲੋ ਉਹ ਵਾਪਸ ਮੁੜ ਆਉਂਦਾ। ਪਰ ਨਾ ਉਹਦੇ ਮਨ 'ਚ ਅਜੀਬ ਤਰ੍ਹਾਂ ਦੀ ਖੋਹ ਪੈਂਦੀ ਆ। ਉਹ ਅਗਲੇ ਦਿਨ ਫੇਰ ਆਪਣੀ ਧੀ ਦੇ ਸਹੁਰੇ ਜਾਂਦਾ ਤੇ ਅਗਲੇ ਦਿਨ ਫੇਰ ਉਹਦੀ ਕੁੜਮਣੀ ਇਹੀ ਗੱਲ ਕਹਿੰਦੀ ਆ ਕਿ ਮੈਂ ਜਦੋਂ ਤੁਹਾਨੂੰ ਕਹਿ ਤਾ ਕਿ ਉਹ ਬਾਹਰ ਗਏ ਹੋਏ ਨੇ, ਜਦੋਂ ਆ ਗਏ ਉਹ ਤੁਹਾਨੂੰ ਫੋਨ ਕਰ ਲੈਣਗੇ। ਤਾਂ ਚਰਨ ਸਿੰਘ ਕਹਿੰਦਾ ਕਿ ਮੇਰੀ ਧੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਕੋਈ ਵੀ ਦਿਨ ਇਹੋ ਜਿਹਾ ਨਹੀਂ ਹੋਊਗਾ ਕਿ ਮੈਂ ਤੁਹਾਨੂੰ ਫੋਨ ਨਹੀਂ ਕਰੂੰਗੀ, ਵੀ ਮੇਰੀ ਧੀ ਮੈਨੂੰ ਫੋਨ ਕਿਉਂ ਨਹੀਂ ਕਰਦੀ। ਚਲੋ ਉਹਨੇ ਚਾਰ ਪੰਜ ਦਿਨ ਇਸੇ ਤਰ੍ਹਾਂ ਗੇੜੇ ਮਾਰੇ। ਜਦੋਂ ਉਹਦੀ ਕੁੜਮਣੀ ਨੇ ਉਹਨੂੰ ਕੋਈ ਰਾਹ ਨਾ ਦਿੱਤਾ ਤਾਂ ਉਹਦਾ ਮੱਥਾ ਠਣਕਿਆ ਤੇ ਉਹਨੇ ਆਪਣੀ ਘਰ ਵਾਲੀ ਨੂੰ ਬਲਵੀਰ ਕੌਰ ਨੂੰ ਲਿਆ ਤੇ ਪੁਲਿਸ ਥਾਣੇ ਚਲੇ ਗਏ। ਪੁਲਿਸ ਥਾਣੇ ਜਾ ਕੇ ਉਹਨਾਂ ਨੇ ਦੱਸਿਆ ਕਿ ਪੰਜ ਮਹੀਨੇ ਪਹਿਲਾਂ ਸਾਡੀ ਬੇਟੀ ਦਾ ਵਿਆਹ ਹੋਇਆ ਸੀ, ਉਹਦੇ ਸਹੁਰੇ ਉਹਦੇ ਨਾਲ ਅੱਤਿਆਚਾਰ ਕਰਦੇ ਸੀ, ਵੀ ਇੱਕ ਵਾਰ ਅਸੀਂ ਲੈ ਆਏ ਸੀ, ਫਿਰ ਫਿਰ ਉਹ ਲੈ ਗਏ ਆ। ਤੇ ਪੁਲਿਸ ਵਾਲੇ ਕਹਿੰਦੇ ਕੋਈ ਪੰਚਾਇਤ ਦੇ ਵਿੱਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਤੁਹਾਡਾ ਕੋਈ ਰਾਜੀਨਾਮਾ ਹੋਇਆ? ਉਹ ਕਹਿੰਦੇ ਵੀ ਨਹੀਂ, ਸਾਡਾ ਤਾਂ ਕੋਈ ਰਾਜੀਨਾਮਾ ਨਹੀਂ ਹੋਇਆ, ਵੀ ਅਸੀਂ ਆਪ ਹੀ ਮਸਲਾ ਨਿਬੇੜ ਲਿਆ ਸੀ। ਫਿਰ ਉਹ ਕਹਿੰਦੇ ਵੀ ਹੁਣ ਅਸੀਂ ਕਿਵੇਂ ਯਕੀਨ ਕਰੀਏ ਵੀ ਤੁਹਾਡੀ ਧੀ ਤੇ ਅੱਤਿਆਚਾਰ ਹੁੰਦੇ ਸੀ? ਉਹ ਕਹਿੰਦੇ ਵੀ ਜਦੋਂ ਅਸੀਂ ਕਹਿ ਰਹੇ ਹਾਂ। ਉਹ ਕਹਿੰਦੇ ਫਿਰ ਜਦੋਂ ਤੁਹਾਨੂੰ ਪਤਾ ਸੀ ਵੀ ਤੁਹਾਡੀ ਧੀ ਤੇ ਇੰਨੇ ਅੱਤਿਆਚਾਰ ਹੁੰਦੇ ਸੀ ਤਾਂ ਤੁਸੀਂ ਦੁਬਾਰਾ ਕਿਉਂ ਭੇਜੀ? ਤੁਸੀਂ ਕੋਈ ਪੁਲਿਸ ਰਿਪੋਰਟ ਕਿਉਂ ਨਾ ਕੀਤੀ? ਪੁਲਿਸ ਦੇ ਇਹੋ ਜਿਹੇ ਸਵਾਲਾਂ ਤੋਂ ਤੰਗ ਆ ਕੇ ਚਰਨ ਸਿੰਘ ਖੜਾ ਹੋ ਕੇ ਕਹਿੰਦਾ ਕਿ ਸਰ ਤੁਸੀਂ ਰਿਪੋਰਟ ਲਿਖਣੀ ਹੈ ਜਾਂ ਨਹੀਂ? ਨਹੀਂ ਮੈਂ ਉੱਚ ਅਧਿਕਾਰੀਆਂ ਕੋਲ ਪਹੁੰਚ ਕਰੂੰ। ਚਲੋ ਰਿਪੋਰਟ ਆ ਜਿਹੜੀ ਲਿਖ ਲਈ ਜਾਂਦੀ ਆ ਤੇ ਉਹ ਪੁਲਿਸ ਆ ਚਰਨ ਸਿੰਘ ਨਾਲ ਉਹਨਾਂ ਦੇ ਜਵਾਈ ਦੇ ਘਰ ਜਾਂਦੀ ਆ ਤਾਂ ਅੱਗੋਂ ਉਹਨਾਂ ਦੀ ਕੁੜਮਣੀ ਫਿਰ ਇਹੀ ਗੱਲ ਕਹਿੰਦੀ ਆ ਕਿ ਉਹ ਘੁੰਮਣ ਫਿਰਨ ਗਏ ਹੋਏ ਨੇ। ਪੁਲਿਸ ਕਹਿੰਦੀ ਕਿ ਤੁਸੀਂ ਆ ਕੇ ਪਤਾ ਨਹੀਂ ਕੀਤਾ? ਤੇ ਚਰਨ ਸਿੰਘ ਦੀ ਕੁੜਮਣੀ ਕਹਿੰਦੀ ਕਿ ਇਹ ਚਾਰ ਪੰਜ ਦਿਨ ਹੋ ਗਏ ਸਾਡੇ ਘਰ ਆਉਂਦਿਆਂ ਨੂੰ, ਵੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਆ। ਪਰ ਚਰਨ ਸਿੰਘ ਕਹਿੰਦਾ ਸੀ ਕਿ ਜੇ ਮੇਰੀ ਧੀ ਘੁੰਮਣ ਫਿਰਨ ਵੀ ਗਈ ਆ, ਉਹ ਕਿਤੇ ਸਾਨੂੰ ਫੋਟੋ ਭੇਜੇ, ਸਾਨੂੰ ਫੋਨ ਕਰੇ, ਵੀ ਉਹਦਾ ਤਾਂ ਕੋਈ ਇੱਥੇ ਨਾਮ ਨਿਸ਼ਾਨ ਹੀ ਨਹੀਂ ਮੈਨੂੰ ਦਿਸਦਾਗਾ। ਪੁਲਿਸ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਦੋ ਦਿਨ ਵੇਟ ਕਰੋ। ਦੋ ਦਿਨ ਚਰਨ ਸਿੰਘ ਨੇ ਕਿਵੇਂ ਕੱਢੇ ਉਹ ਚਰਨ ਸਿੰਘ ਨੂੰ ਹੀ ਪਤਾ ਸੀ। ਦੋ ਦਿਨ ਬਾਅਦ ਚਰਨ ਸਿੰਘ ਫੇਰ ਪੁਲਿਸ ਸਟੇਸ਼ਨ ਗਿਆ ਤੇ ਪੁਲਿਸ ਨੂੰ ਲੈ ਕੇ ਆਪਣੇ ਜਵਾਈ ਦੇ ਘਰ ਜਾਂਦਾ ਤਾਂ ਅੱਗੋਂ ਕੁੜਮਣੀ ਵੀ ਘਰ ਨਹੀਂ ਹੁੰਦੀ, ਉਹ ਵੀ ਲੋਕ ਲਾ ਕੇ ਕਿਧਰੇ ਚਲੀ ਗਈ ਹੁੰਦੀ ਆ। ਹੁਣ ਪੁਲਿਸ ਨੂੰ ਵੀ ਸ਼ੱਕ ਪੈਂਦਾ ਕਿ ਮਾਮਲਾ ਸ਼ੱਕੀ ਲੱਗਦਾ। ਜਦੋਂ ਆਂਢ ਗੁਆਂਢ ਦੇ ਵਿੱਚ ਪੁੱਛਿਆ ਜਾਂਦਾ ਤਾਂ ਆਂਢੀ ਗੁਆਂਢੀ ਦੱਸਦੇ ਆ ਕਿ ਅੱਜ ਤੋਂ ਦਸ ਕੁ ਦਿਨ ਪਹਿਲਾਂ ਇਹਨਾਂ ਦੇ ਘਰ ਥੋੜਾ ਥੋੜਾ ਰੌਲਾ ਪੈਂਦਾ ਸੀ, ਵੀ ਸਾਨੂੰ ਨਹੀਂ ਪਤਾ ਕੀ ਹੁੰਦਾ ਸੀ। ਉਸ ਤੋਂ ਬਾਅਦ ਅਸੀਂ ਕਦੇ ਹੈਪੀ ਨੂੰ ਨਹੀਂ ਵੇਖਿਆ।
ਦਰਅਸਲ ਗੱਲ ਕੀ ਹੋਈ ਸੀ ਕਿ ਜਦੋਂ ਹੈਪੀ ਰਾਣੀ ਨੂੰ ਲੈ ਆਇਆ ਸੀ, ਚਾਰ ਕੁ ਦਿਨ ਤੱਕ ਤਾਂ ਠੀਕ ਰਿਹਾ। ਪੰਜਵੇਂ ਦਿਨ ਜਦੋਂ ਰਾਣੀ ਆਪਣੇ ਮੰਮੀ ਪਾਪਾ ਨੂੰ ਫੋਨ ਕਰ ਰਹੀ ਸੀ ਤਾਂ ਉਹ ਪਿੱਛੇ ਖੜਾ ਗੱਲਾਂ ਸੁਣ ਰਿਹਾ ਸੀ ਤੇ ਰਾਣੀ ਕਹਿ ਰਹੀ ਸੀ ਕਿ ਹੁਣ ਤਾਂ ਪਾਪਾ ਠੀਕ ਨੇ, ਹੁਣ ਤਾਂ ਮੈਨੂੰ ਕੁਛ ਨਹੀਂ ਕਹਿੰਦੇ, ਪਰ ਫਿਰ ਵੀ ਮੈਨੂੰ ਡਰ ਲੱਗਦਾ, ਤੁਸੀਂ ਨਾ ਮੈਨੂੰ ਫੋਨ ਕਰਦੇ ਰਿਹਾ ਕਰੋ ਵੀ ਇਹਨਾਂ ਦਾ ਇਹ ਨਹੀਂ ਪਤਾ ਕਦੋਂ ਮੇਰੀ ਕੁੱਟਮਾਰ ਕਰਨ। ਇਹਨਾਂ ਗੱਲਾਂ ਨੂੰ ਸੁਣ ਕੇ ਹੈਪੀ ਨੂੰ ਗੁੱਸਾ ਆ ਗਿਆ ਤੇ ਉਹਨੇ ਫੋਨ ਖੋਹ ਕੇ ਰਾਣੀ ਤੋਂ ਕੰਧ ਨਾਲ ਮਾਰਿਆ ਤੇ ਆ ਕੇ ਉਹਨੂੰ ਧੱਕਾ ਦੇਤਾ। ਉਹਦਾ ਸਿਰ ਕੰਧ ਨਾਲ ਵੱਜਿਆ ਤੇ ਉਹ ਬੇਹੋਸ਼ ਹੋ ਗਈ ਤੇ ਡਰ ਗਿਆ ਉਹ ਡਰ ਗਿਆ ਤੇ ਉਹਨੂੰ ਐਂ ਲੱਗਿਆ ਵੀ ਇਹ ਮਰ ਗਈ ਤੇ ਉਹਨੂੰ ਗੱਡੀ ਦੇ ਵਿੱਚ ਲੈ ਗਿਆ ਤੇ ਹਸਪੀਟਲ ਲਿਜਾਣ ਦੀ ਬਜਾਏ ਉਹਨੂੰ ਕਿਤੇ ਨਹਿਰ 'ਚ ਸੁੱਟਿਆ ਆ ਤੇ ਉਹ ਆਪਣੀ ਮਾਂ ਨੂੰ ਇਹ ਕਹਿ ਗਿਆ ਕਿ ਤੁਸੀਂ ਇਹ ਕਹਿ ਦਿਓ ਕਿ ਘੁੰਮਣ ਫਿਰਨ ਗਏ ਆ ਤੇ ਵੀ ਉਸ ਤੋਂ ਬਾਅਦ ਆਪਾਂ ਸੁਸਾਈਡ ਦਾ ਮਾਮਲਾ ਬਣਾ ਦਿਆਂਗੇ। ਪਰ ਪੁਲਿਸ ਨੇ ਆਸੇ-ਪਾਸੇ ਆਂਢ ਗੁਆਂਢ ਦੀਆਂ ਗੱਲਾਂ ਸੁਣ ਕੇ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਮਾਮਲਾ ਸ਼ੱਕੀ ਹੋ ਗਿਆ ਸੀ। ਫਿਰ ਉਹਨਾਂ ਨੇ ਫੋਨ ਦੀ ਲੋਕੇਸ਼ਨ ਦੇ ਆਧਾਰ ਤੇ ਹੈਪੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਫੋਨ ਵੀ ਬੰਦ ਆ ਰਿਹਾ ਸੀ। ਉਹਨਾਂ ਨੇ ਫੋਨ ਸੀ ਜਿਹੜਾ ਉਹ ਟਰੇਸਿੰਗ ਤੇ ਲਾਤਾ ਵੀ ਜਦੋਂ ਵੀ ਔਨ ਹੋਊਗਾ ਆਪਾਂ ਉਹਨੂੰ ਕੋਸ਼ਿਸ਼ ਕਰਾਂਗੇ ਅਰੈਸਟ ਕਰਨ ਦੀ। ਅੱਠ ਦਿਨਾਂ ਬਾਅਦ ਹੈਪੀ ਦਾ ਫੋਨ ਔਨ ਹੁੰਦਾ ਤੇ ਲੋਕੇਸ਼ਨ ਟਰੇਸ ਹੁੰਦੀ ਆ, ਜੇ ਉਹਨਾਂ ਦੇ ਘਰ ਤੋਂ ਥੋੜ੍ਹੀ ਦੂਰ ਹੀ ਹੈਪੀ ਦੇ ਫਰੈਂਡ ਦਾ ਇੱਕ ਘਰ ਸੀ, ਉਹਨਾਂ ਦੇ ਘਰ ਉਹ ਹੁੰਦਾ। ਪੁਲਿਸ ਉੱਥੇ ਛਾਪਾ ਮਾਰਦੀ ਆ ਘਰ ਦੇ ਵਿੱਚ ਤੇ ਹੈਪੀ ਉਹਨਾਂ ਦੇ ਅੰਦਰ ਲੁਕਿਆ ਹੋਇਆ ਹੁੰਦਾ। ਪੁਲਿਸ ਹੈਪੀ ਨੂੰ ਗ੍ਰਿਫਤਾਰ ਕਰਦੀ ਆ ਤੇ ਥਾਣੇ ਲੈ ਆਉਂਦੀ ਆ। ਉਧਰੋਂ ਚਰਨ ਸਿੰਘ ਤੇ ਬਲਵੀਰ ਕੌਰ ਆਪਣੇ ਪਿੰਡ ਦੀ ਪੰਚਾਇਤ ਲੈ ਕੇ ਪਹੁੰਚ ਜਾਂਦੇ ਆ। ਫਿਰ ਪੁਲਿਸ ਆ ਜਿਹੜੀ ਜਦੋਂ ਹੈਪੀ ਤੋਂ ਪੁੱਛ ਪੜਤਾਲ ਕਰਦੀ ਆ ਤਾਂ ਉਹ ਸਾਰੀ ਘਟਨਾ ਦੱਸਦਾ ਕਿ ਜਦੋਂ ਮੈਂ ਰਾਣੀ ਨੂੰ ਲੈ ਕੇ ਆਇਆ ਤੇ ਉਹ ਆਪਣੇ ਮੰਮੀ ਪਾਪਾ ਨਾਲ ਰੋਜ਼ ਗੱਲ ਕਰਦੀ ਸੀ, ਮੇਰੇ ਬਾਰੇ ਬੋਲਦੀ ਸੀ, ਵੀ ਮੈਨੂੰ ਇੱਕ ਦਿਨ ਗੁੱਸਾ ਆਇਆ ਤੇ ਮੈਂ ਉਹਨੂੰ ਧੱਕਾ ਦਿੱਤਾ ਵੀ ਪਰ ਮੈਨੂੰ ਨਹੀਂ ਪਤਾ ਸੀ ਵੀ ਉਹ ਇਸ ਤਰ੍ਹਾਂ ਮਰ ਜੂਗੀ, ਵੀ ਉਹ ਤਾਂ ਥਾਂ ਤੇ ਹੀ ਮਰ ਗਈ ਤੇ ਮੈਂ ਉਹਨੂੰ ਨਹਿਰ 'ਚ ਸੁੱਟਿਆ ਆ। ਆਪਣੀ ਧੀ ਦੀ ਇਸ ਤਰ੍ਹਾਂ ਹੋਈ ਮੌਤ ਸੁਣ ਕੇ ਚਰਨ ਸਿੰਘ ਤੇ ਬਲਵੀਰ ਕੌਰ ਦੇ ਹੰਝੂ ਨਾ ਰੁਕੇ, ਉਹਨਾਂ ਦੀਆਂ ਧਾਹਾਂ ਨਿਕਲ ਗਈਆਂ ਤੇ ਉਹ ਕਹਿਣ ਲੱਗੇ, ਆਪਣੇ ਆਪ ਨੂੰ ਕੋਸਣ ਲੱਗੇ ਕਿ ਕਿਹੜਾ ਮਨਹੂਸ ਦਿਨ ਸੀ ਜਿਹੜਾ ਅਸੀਂ ਆਪਣੀ ਧੀ ਨੂੰ ਦੁਬਾਰਾ ਇਹਨਾਂ ਦੇ ਘਰ ਭੇਜਿਆ, ਵੀ ਜਦੋਂ ਮੇਰੀ ਧੀ ਨਾਲ ਪਹਿਲੇ ਚਾਰ ਮਹੀਨਿਆਂ 'ਚ ਇੰਨਾ ਕੁਝ ਹੋਇਆ ਸੀ ਤਾਂ ਅਸੀਂ ਸਮਝੇ ਕਿਉਂ ਨਹੀਂ। ਹਾਂਜੀ ਦੋਸਤੋ, ਬਹੁਤ ਸਾਰੀਆਂ ਧੀਆਂ ਭੈਣਾਂ ਨਾਲ ਇਸ ਤਰ੍ਹਾਂ ਵਾਪਰਦਾ ਕਿ ਉਹਨਾਂ ਨੂੰ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਅੱਤਿਆਚਾਰ ਹੋਣ ਲੱਗ ਜਾਂਦਾ, ਪਰ ਧੀਆਂ ਇਹ ਸੋਚਦੀਆਂ ਨੇ ਕਿ ਸਾਡੇ ਪਿਓ ਨੇ ਸਾਨੂੰ ਇੰਨਾ ਖਰਚਾ ਕਰਕੇ ਵਿਆਹਿਆ, ਸਾਡੇ ਪਿਓ ਨੂੰ ਦੁੱਖ ਹੋਊ ਕਿ ਅਸੀਂ ਵਾਪਸ ਜਾ ਕੇ ਬੈਠਾਂਗੀਆਂ। ਪਰ ਇਹ ਗੱਲ ਪੱਕੀ ਆ ਕਿ ਜਿਹੜੀਆਂ ਕੁੜੀਆਂ ਨਾਲ ਸਹੁਰੇ ਘਰ ਦੇ ਵਿੱਚ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਅੱਤਿਆਚਾਰ ਹੁੰਦਾ, ਨਾਲ ਸਹੁਰੇ ਘਰ ਹਿੰਸਾ ਹੁੰਦੀ ਆ, ਕੁੱਟਮਾਰ ਹੁੰਦੀ ਆ, ਤਾਂ ਉਹਨਾਂ ਦੀ ਸਾਰੀ ਉਮਰ ਆ ਜਿਹੜੀ ਇਸ ਤਰ੍ਹਾਂ ਹੀ ਨਿਕਲਣੀ ਹੁੰਦੀ ਆ ਤੇ ਜਾਂ ਫਿਰ ਉਹ ਆਪਣੀ ਮੌਤ ਨੂੰ ਸੱਦਾ ਦੇ ਰਹੀਆਂ ਹੁੰਦੀਆਂ। ਕਿਸੇ ਵੀ ਇਨਸਾਨ ਨੂੰ ਅਧਿਕਾਰ ਨਹੀਂ ਦੂਜੇ ਇਨਸਾਨ ਦੀ ਕੁੱਟਮਾਰ ਕਰਨ ਦਾ। ਪਰਿਵਾਰ ਦੇ ਵਿੱਚ ਮਤਭੇਦ, ਗੁੱਸੇ ਗਿਲੇ, ਲੜਾਈਆਂ ਹੁੰਦੀਆਂ ਰਹਿੰਦੀਆਂ, ਪਰ ਜੇ ਕੋਈ ਇਨਸਾਨ ਲੋੜ ਤੋਂ ਵੱਧ ਸ਼ੱਕੀ ਆ ਤੇ ਲੋੜ ਤੋਂ ਵੱਧ ਵਹਿਸ਼ੀ ਆ ਤਾਂ ਉਹਨੇ ਇੱਕ ਨਾ ਇੱਕ ਦਿਨ ਆਪਣੇ ਜੀਵਨ ਸਾਥੀ ਨਾਲ ਇਸ ਤਰ੍ਹਾਂ ਦਾ ਕੁਝ ਕਰ ਦੇਣਾ ਹੁੰਦਾ ਕਿ ਉਸ ਤੋਂ ਬਾਅਦ ਅਸੀਂ ਪਛਤਾਵਾ ਹੀ ਕਰ ਸਕਦੇ ਹਾਂ। ਅੱਜ ਚਰਨ ਸਿੰਘ ਤੇ ਬਲਵੀਰ ਕੌਰ ਜੋ ਪਛਤਾਵਾ ਕਰ ਰਹੇ ਆ, ਇਹ ਨਾ ਹੋਵੇ ਕਿ ਸਮਾਜ ਦੇ ਵਿੱਚ ਸਾਡੀਆਂ ਰਹਿੰਦੀਆਂ ਧੀਆਂ ਭੈਣਾਂ ਦੇ ਮਾਂ-ਬਾਪ ਇਸ ਤਰ੍ਹਾਂ ਦਾ ਪਛਤਾਵਾ ਕਰਨ। ਇਸ ਲਈ ਕੁੜੀਆਂ ਨੂੰ ਸਮਾਂ ਰਹਿੰਦੇ ਹਿੰਸਾ ਦਾ ਜਵਾਬ ਦੇਣਾ ਚਾਹੀਦਾ ਤੇ ਜੇ ਸਹੁਰੇ ਘਰ ਦੇ ਵਿੱਚ ਉਹਨਾਂ ਨਾਲ ਹਿੰਸਾ ਹੁੰਦੀ ਆ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ।
ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।